ਮੰਮੀ, ਜਦੋਂ ਇਹਦਾ ਮਾਂ ਪਿਓ ਮਰਿਆ ਸੀ, ਕਿਸੇ ਨੇ ਗੋਡੇ ਨਹੀਂ ਲਾਇਆ ਇਹਨੂੰ। ਉਦੋਂ ਤੂੰ ਹੀ ਪਤਾ ਨਹੀਂ ਤੈਨੂੰ ਐਸ ਵੀ ਲੋਕ ਸ਼ਾਬਾਸ਼ੀ ਦੇਣਗੇ, ਕੀ ਲੋੜ ਸੀ ਇਹੋ ਜਿਹੀ ਨੂੰ ਰੱਖਣ ਦੀ?
ਮੈਂ ਤਾਂ ਵੇਲੇ ਨੂੰ ਪਛਤਾਉਣੀ ਆ ਇਹਨੂੰ ਰੱਖ ਕੇ, ਵੇਲੇ ਨੂੰ ਨਹੀਂ ਪਛਤਾਉਂਦੀ। ਹਜੇ ਇਹਨੂੰ ਪਤਾ ਲੱਗੂਗਾ, ਮੈਂ ਨਹੀਂ ਇਹਦੀ ਤਾਂ ਔਕਾਤ ਦਿਖਾ ਕੇ ਹਟੂੰਗੀ।
ਮੰਮੀ, ਦਿਖਾਉਣੀ ਪਊਗੀ, ਨਾਲੇ ਇਹਨੂੰ ਸਿਰ ਵੀ ਤੂੰ ਹੀ ਚੜਾਇਆਗਾ। ਕੀ ਲੋੜ ਸੀ? ਜੇ ਸ਼ੁਰੂ ਤੋਂ ਡੰਡੇ ਨਾਲ ਰੱਖੀ ਹੁੰਦੀ, ਮਜਾਲ ਸੀ ਅੱਜ ਮੂਹਰੇ ਬੋਲ ਜਾਂਦੀ ਆ। ਮੈਨੂੰ ਵੀ ਸੌ ਸੌ ਕੁਛ ਬੋਲਦੀ ਆ, ਹਜੇ ਇਹਨੂੰ ਕੋਈ ਗੁਣਸਾਨ ਨਹੀਂ ਹੈਗਾ ਵੀ ਹਾਂ ਮੈਨੂੰ ਪਾਲਿਆ ਸਾਂਭਿਆ ਇਹਨਾਂ ਨੇ।
ਉਹ ਨਹੀਂ ਇਹਨੂੰ ਜਮਾ ਵੀ ਹੈਗਾ, ਇਹ ਤਾਂ ਉਹਨਾਂ ਨੂੰ ਬਣਾਈ ਬੈਠੀ ਹੈ ਵੀ ਪਤਾ ਨਹੀਂ ਕੀ ਕੁਛ ਹੈਗੇ ਉਹ।
ਆ ਜਿਨ੍ਹਾਂ ਨੇ ਇਹਦੀ ਜਾਤ ਵੀ ਨਹੀਂ ਪੁੱਛੀ, ਇਹਨੂੰ ਪਛਾਣਿਆ ਵੀ ਨਹੀਂ ਆ ਕੇ, ਇਹਦਾ ਪਤਾ ਵੀ ਨਹੀਂ ਲਿਆ ਵੀ ਭਾਈ ਤੂੰ ਮਰ ਗਈ ਆ ਕਿ ਜਿਉਣੀ, ਉਹਨਾਂ ਦੀ ਬਣ ਗਈ ਹੁਣ ਇਹ।
ਆ ਉਦੋਂ ਤਾਂ ਤੇਰੀਆਂ ਭੂਆ ਵਰਗੀਆਂ ਵੀ ਮਰ ਗਈਆਂ, ਬੇੜਾ ਬਹਿ ਗਿਆ ਉਹਨਾਂ ਦਾ।
ਉਹੀ ਤਾਂ ਗੱਲ ਆ, ਹੈ ਨਹੀਂ ਚੱਜ ਦੀ ਇਹ। ਮੰਮੀ, ਇੱਕ ਗੱਲ ਤਾਂ ਐ ਆ, ਕੀ ਕਰਾਉਣਾਗਾ ਆਪਾਂ ਇਹਦੇ ਤੋਂ? ਮੈਂ ਤਾਂ ਕਹਿੰਦੀ ਇਹਨੂੰ ਕੱਢ ਦੇ ਪਰਾਂ ਤੇ ਲੋੜ ਨਹੀਂ ਮੁੜ ਕੇ ਵੜਨ ਨਾ ਦੇਈ।
ਨਹੀਂ, ਤੈਨੂੰ ਤਾਂ ਪਤਾ ਤਾਂ ਹੈ ਨਹੀਂ ਕਾਸੇ ਦਾ।
ਇਹਨੂੰ ਫੇਰ ਪਤਾ ਲੱਗੂ।
ਜ਼ਮੀਨ ਜੀ ਕਰਾ ਲੈਣ ਦੇ, ਮੁੜ ਕੇ ਮੈਂ ਇਹਨੂੰ ਧੱਕੇ ਦੇ ਕੇ ਕੱਢੂੰਗੀ।
ਐਂ ਤਾਂ ਹੈਗਾ ਮੰਮੀ, ਪਰ ਤੂੰ ਮੈਨੂੰ ਚੱਲ ਛੱਡ ਸਾਰੀਆਂ ਗੱਲਾਂ, ਤੂੰ ਮੈਨੂੰ ਐਂ ਦੱਸ, ਤੈਨੂੰ ਲੱਗਦਾ ਵੀ ਜ਼ਮੀਨ ਮਿਲ ਜੂਗੀ ਆਪਾਂ ਨੂੰ?
ਮਿਲੂਗੀ, ਮਿਲੂਗੀ, ਕਿਵੇਂ ਨਹੀਂ?
ਨਾਲੇ ਮੰਮੀ, ਆਪਾਂ ਕਿਹੜਾ ਕੋਈ ਊਂ ਮੰਗਦੇ ਆ? ਹੁਣ ਇਹਦੇ ਵਿਆਹ ਤੇ ਵੀ ਤਾਂ ਕਿੰਨਾ ਪੈਸਾ ਲੱਗਿਆ ਹੀ, ਆਪਾਂ ਤਾਂ ਚੱਲ ਆਪਣਾ ਹੱਕ ਤਾਂ ਆਪਾਂ ਨੂੰ ਦੇ ਦੇਣ।
ਉਹੀ ਤਾਂ ਮੈਂ ਕਹਿਨੀ ਆ। ਹਾਂ, ਉਹੀ ਤਾਂ ਮੈਂ ਕਹਿਨੀ ਹੈਗੀ।
ਸਾਰਾ ਘਰ ਲਾਤਾ ਆ, ਤਾਣੀਆਂ ਬੁਣ ਬੁਣ ਕੇ ਤਾਂ ਦਾਜ ਜੋੜਦੀ ਬਹਿ ਗਈ ਆਪ ਤਾਂ ਤੂੰ ਮੰਜੇ ਤੇ।
ਕੋਈ ਗੱਲ ਨਹੀਂ, ਇਹਨੇ ਮੇਰਾ ਅਸਲੀ ਚਿਹਰਾ ਹਜੇ ਦੇਖਿਆ ਹੀ ਕੀ ਹੈਗਾ।
ਉਹੀ ਤਾਂ ਗੱਲ ਆ। ਹੈ ਝਾਕਦੀ ਆ ਭਾਈ, ਕੀ ਗੱਲ ਆ ਮੰਮੀ?
ਆਵੇ,
ਐ ਆਨੇ ਕੱਢ ਕੱਢ ਝਾਕਦੀ ਆ ਇਹ, ਮੇਰੇ ਤੋਂ ਨਾ ਕਦੇ ਛਿੱਤਰ ਖਾ ਲੂਗੀ। ਮੈਨੂੰ ਐ ਵੀ ਵੱਡੀ ਆ, ਕਾਹਨੂੰ ਹੱਥ ਚੱਕਣਾ ਇਹਦੇ ਤੇ।
ਚੱਕਣਾ ਹੀ ਪਊਗਾ, ਆਨਿਆਂ 'ਚ ਦੇ ਦੇ ਇਹਦੇ ਕੁਛ।
ਕਿੱਥੇ ਤਾਂ ਪਾਏ ਆ।
ਐਵੇਂ ਲੋਟ ਆਉਂਦੀ ਇਹ।
ਨਾ ਤੂੰ ਕੀ ਮਾਂ ਦੇ ਕੰਨ ਭਰਨ ਲੱਗੀ ਹੋਈ ਹੈਗੀ?
ਤੇ ਫਿਰ ਤੈਨੂੰ ਸਾਡੀਆਂ ਗੱਲਾਂ ਸੁਣਨੀਆਂ ਜ਼ਰੂਰੀ ਆ? ਅਸੀਂ ਮਾਵਾਂ ਧੀਆਂ ਦੀਆਂ 100 ਗੱਲਾਂ ਕਰਦੇ ਆ ਭਾਈ, ਤੈਂ ਕੀ ਲੈਣਾ ਸਾਡੀ ਗੱਲ ਤੋਂ?
ਤੂੰ ਮੇਰੀ ਗੱਲ 'ਚ ਗਈ ਸੀ ਉਦੋਂ ਜਦੋਂ ਮੈਂ ਗੱਲ ਕਰਦੀ ਸੀ ਫੋਨ ਤੇ, ਤੂੰ ਕਿਵੇਂ ਫੋਨ ਖੋਇਆ ਸੀਗਾ?
ਗੱਲ ਕਰਦੀ ਸੀ ਫੋਨ ਤੇ, ਕਿਆ ਹੋਣਾ ਨਹੀਂ ਸੀਗਾ? ਜਦੋਂ ਤੈਨੂੰ ਮਾਂ ਨੇ ਤੇਰੇ ਨਾਲ ਘੰਟਾ ਮੱਥਾ ਮਾਰਿਆ ਵੀ ਭਾਈ ਮੈਂ ਤਾਂ ਉੱਥੇ ਨਹੀਂ ਤੋਰਨਾ ਤੈਨੂੰ, ਤੇਰਾ ਮਤਲਬ ਹੀ ਨਹੀਂ ਬਣਦਾ ਉਹਨਾਂ ਨੂੰ ਫੋਨ ਲਾਉਣ ਦਾ।
ਤੂੰ ਚੁੱਪ ਕਰ,
ਲੜਾਈ ਦੀ ਜੜ ਤਾਂ ਅਸਲ ਤੂੰ ਹੀ ਆ।
ਮੰਮੀ,
ਤੂੰ ਚੁੱਪ ਕਰ।
ਚੁੱਪ
ਆ ਫੜ ਇਹਦਾ ਫੋਨ।
ਮੇਰੇ ਧੀ ਨਾਲ ਬੋਲਦੀ ਆਂ, ਸਾਰਾ ਦਿਨ ਲੜਦੀ ਆ ਤੂੰ।
ਕਿਵੇਂ ਕਰਾਂ ਜਦੋਂ ਮੇਰੇ ਸਹੁਰੇ ਦੀ ਗੱਲ ਆਉਂਦੀ ਆ, ਮੈਂ ਤਾਂ ਬੋਲੂੰਗੀ।
ਆਉਂਦੀ ਆ ਤੇਰੇ ਸਹੁਰਿਆਂ ਦੀ ਗੱਲ ਆ, ਉਹ ਤੈਨੂੰ ਬਾਹਲੇ ਪਿਆਰੇ ਹੋ ਗਏ ਸਹੁਰੇ।
ਮੈਂ ਤਾਂ ਕਹਿੰਦੀ ਆ ਮੰਮੀ, ਇਹਨੂੰ ਤੋਰ ਦੇ ਉੱਥੇ, ਕੀ ਕਰਾਉਣਾ ਇਹ ਤੋਂ ਇੱਥੇ ਰੱਖ ਕੇ? ਨਾਲੇ ਆਪਾਂ ਇਹਦੇ ਨਾਲ ਗੱਲਾਂ ਕਿਉਂ ਸੁਣੀਏ? ਕੀ ਲੋੜ ਆਪਾਂ ਨੂੰ?
ਆ ਕਿੱਥੋਂ ਤੇਰੇ ਮਾਂ ਪਿਓ ਆਪ ਤਾਂ ਮਰ ਗਏ ਮੈਨੂੰ ਰੋਡੀ ਲਾ ਕੇ ਲੜਾਂਗਾ ਨੂੰ।
ਤਈਆਂ ਮੈਨੂੰ ਉਹੀ ਗੱਲ ਸਾਂਭਦੇ ਨਾ, ਫੁੱਲਾਂ ਵਾਂਗੂ ਰੱਖਦੇ ਤੁਸੀਂ ਮੈਨੂੰ।
ਹਾਂ,
ਫੇਰ ਫੁੱਲਾਂ ਵਾਂਗੂ ਸਾਂਭਿਆ ਸੀ ਭਾਈ, ਪਾਲਿਆ ਸੀ, ਪੜਾਇਆ ਲਿਖਾਇਆ ਸੀ, ਦੇਤੀ ਸ਼ਾਬਾਸ਼ ਨਾ। ਉਦੋਂ ਫਿਰ ਜ਼ਮੀਨ ਤੋਂ ਹੀ ਖਾ ਲੈਂਦੀ ਨਾ, ਜ਼ਮੀਨ 'ਚ ਹੀ ਜਾ ਕੇ ਸੌਂ ਜਾ ਕਰਦੀ ਜਦੋਂ ਰੁਲਦੀ ਫਿਰਦੀ ਸੀ।
ਜ਼ਮੀਨ ਨੂੰ ਕਹਿ ਦਿੰਦੀ ਵੀ ਮੇਰਾ ਵਿਆਹ ਕਰ ਦੇ।
ਕੋਈ ਨਾ,
ਹਾਂ,
ਮੇਰੇ ਘਰ ਹੈਗਾ ਸੀ ਮੇਰੇ ਪਿਓ ਦਾ, ਬਥੇਰਾ ਰਹਿ ਲੈਂਦੀ, ਉਹ ਤਾਂ
ਹਾਂ, ਤੇ ਫਿਰ
ਉਹ ਤਾਂ ਤੈਨੂੰ ਦਿਸਿਆ ਨਾ,
ਜ਼ਮੀਨ ਦਾ ਲਾਲਚ ਕਰਕੇ ਬਹਿ ਗਏ।
ਰਹਿ ਲੈਂਦੀ ਉਦੋਂ, ਉਦੋਂ ਫਿਰ ਮੈਨੂੰ ਕਿਉਂ ਰੋਡੀ ਲੱਗੀ?
ਅੱਜ ਦੀਂਦਾ।
ਲੱਗੀ ਰੋਡੀ। ਹੁਣ ਬਸ ਇੱਕ ਗੱਲ ਤੇ ਹੋਈ ਆ, ਰੋਡੀ ਲੱਗੀ, ਰੋਡੀ ਲੱਗੀ ਨਾ। ਉਹੀ ਗੱਲ, ਮੇਰੀ ਜ਼ਮੀਨ ਦਾ ਸਾਰਾ ਕੁਛ ਹਿੱਸਾ ਠੇਕਾ ਖਾਈ ਗਏ ਹੋ।
ਮੇਰੀਆਂ ਨਾ ਅੱਖਾਂ ਤੋਂ ਦੂਰ ਵਗ ਜਾ, ਵਗ ਜਾ ਪਰੇ। ਮੈਂ ਤੈਨੂੰ ਕਿਹਾ ਸੀ ਮੇਰੇ ਕੋਲੇ ਆ ਕੇ ਬੈਠੀ ਨਾ, ਜੇ ਦਫਾ ਹੋ ਮੈਥੋਂ ਪਰੇ।
ਬੈਠੀ ਨੂੰ ਫਿਰ ਤੁਸੀਂ ਮੇਰੀ ਗੱਲ ਨਾ ਹੁਣ ਤੁਸੀਂ ਕਰਿਓ।
ਅਸੀਂ ਤਾਂ ਕਰਾਂਗੇ।
ਮੰਮੀ, ਇਹ ਨਾ ਛਿੱਤਰ ਖਾ ਕੇ ਹਟੂਗੀ, ਓਨਾ ਚਿਰ ਇਹਨੇ ਜਮਾਂ ਨੀ ਟਿਕਣਾ। ਮੈਂ ਕਹਿੰਦੀ ਫੜ ਕੇ ਗੁੱਤਨੀ ਜੀ ਤਿੰਨ ਮਾਰ ਇਹਦੇ।
ਹੱਥ ਲਾ ਕੇ ਦੇਖ, ਛਿੱਤਰ ਲਾਉਣੇ ਸੌਖੇ ਨਹੀਂ ਹੈਗੇ। ਹੁਣ ਮੈਂ ਚੁੱਪ ਵੀ ਨਹੀਂ ਕਰਦੀ ਤੁਹਾਡੇ ਮੂਹਰੇ, ਸਿਰ ਸਿਰ ਚੜੀ ਜਾਂਦੀ ਆ ਤੂੰ ਵੀ।
ਆ ਲਾਉਣੇ ਸੌਖੇ ਨਹੀਂ, ਕੋਈ ਨਹੀਂ ਕਰਾ ਲਾਂਗੇ ਚੁੱਪ ਤਾਂ ਅਸੀਂ, ਸਾਨੂੰ ਆਉਂਦਾ ਚੁੱਪ ਕਰਾਉਣਾ। ਵਗ ਜਾ, ਜਾ ਸਾਡੇ ਕੋਲੇ ਨਾ ਬਹਿ, ਚੱਲ ਭਈ ਸਾਡੇ ਮਾਵਾਂ ਧੀਆਂ ਦੀ ਗੱਲ 'ਚ
ਚੱਲ ਚੱਲ ਦਫਾ ਹੋ
ਮੇਰੇ
ਬੋਲਣ ਦੀ ਲੋੜ ਨਹੀਂ।
ਪਰੇ।
ਪਿਓ ਦਾ ਘਰ ਆ, ਮੈਂ ਤਾਂ ਹੀ ਬੈਠੂੰਗੀ, ਮੇਰੇ ਪਿਓ ਦਾ ਵੀ ਹਿੱਸਾ ਗਾ ਇਸ ਘਰ 'ਚ।
ਇਹ ਨਹੀਂ ਹੈਗਾ ਤੇਰੇ ਪਿਓ, ਉਹ ਸੜੇ ਜਾਂ ਕੋਠੇ 'ਚ ਪਏ ਆ ਦੋ, ਜਾ ਵਗ ਜਾ
ਜਾ
ਇਹੀ ਘਰ ਆ ਮੇਰੇ
ਜਾ,
ਉਹਨਾਂ ਦੇ ਵਗ ਜਾ, ਆਪਦੇ ਪਿਓ ਦੇ ਵਿੱਚ ਵਗ ਜਾ ਘਰ ਚ, ਸਾਡੇ ਘਰੋਂ ਉੱਡ ਜਾ।
ਪਿਓ ਦਾ।
ਜਾ ਵਗ ਜਾ ਹੁਣ, ਸਾਡਾ ਮੂੰਹ ਨਾ ਦੇਖ, ਵਗ ਜਾ।
ਵੱਡੀਆਂ ਲਾਲਚ ਨਾਲ ਜ਼ਮੀਨਾਂ ਦੀਆਂ।
ਲੱਗਦੀ ਲਾਲਚ ਦੀ, ਲਾਲਚ ਤਾਂ ਸਭ ਤੋਂ ਵੱਡਾ ਤੈਨੂੰ ਸੀ, ਸਾਰਾ ਕੁਝ ਕਰਾ ਕੇ ਤੇ ਹੁਣ ਬਣ ਗਈ ਇਹ। ਦੇਖ ਲੈ ਮੰਮੀ, ਤੂੰ ਵੀ ਨਾ ਇਹਦੇ ਨਾਲ ਐਵੇਂ ਬੋਲੀ ਨਹੀਂ, ਤਿੰਨ ਮਾਰ ਫੜ ਕੇ, ਮੈਂ ਤਾਂ ਨਹੀਂ ਮਾਰ ਸਕਦੀ।
ਇਹ ਖਾਊਗੀ ਛਿੱਤਰ ਮੈਥੋਂ। ਮੈਂ ਕਹਿੰਦੀ ਆ ਵੀ ਚੱਲ ਕਾਹਨੂੰ ਕਾਹਨੂੰ ਕਾਹਨੂੰ, ਅਗਲਾ ਕਹੂਗਾ ਵੀ ਵਿਆਹ ਕੇ ਵਰ ਕੇ ਕੁੱਟਤੀ।
ਉੱਤੋਂ ਇਹਨੂੰ ਤੂੰ ਚੱਜ ਦੇ ਉਹ ਭਾਲ ਤੇ, ਇਹੋ ਜਿਹੇ ਭਾਲਦੀ ਜਿਹੜਾ ਬਹਿੰਦੀ ਉੱਠਦੀ ਤਾਂ ਡੰਡੇ ਲਾਉਂਦੇ ਇਹਦੇ, ਇਹਨੂੰ ਫੇਰ ਪਤਾ ਲੱਗਦਾ।
ਉਹੀ ਤਾਂ ਗੱਲ, ਮੈਂ ਨਸ਼ੇੜੀ ਭਾਲ ਕੇ ਦਿੰਦੀ ਨਾ ਵਧੀਆ ਰਹਿੰਦੀ। ਇਹਦੇ ਤੜਕੇ ਪੈਂਦੀ ਦੇ ਲਾਇਆ ਕਰਦਾ ਨਾ ਉੱਠਦੀ ਦੇ ਲਾਇਆ ਕਰਦਾ ਨਾ ਇਹ ਤੋਂ ਨਸ਼ਾ ਭਾਲਿਆ ਕਰਦਾ।
ਉਹੀ ਤਾਂ ਗੱਲ ਆ, ਉਹੀ ਤਾਂ ਗੱਲ ਆ, ਭਾਲਣਾ ਹੀ ਕੋਈ ਉਹੋ ਜਿਹਾ ਸੀ, ਤੈਨੂੰ ਪਤਾ ਤਾਂ ਸੀਗਾ ਇਹਦਾ ਕਹੇ ਜੀ ਆ ਇਹ। ਚੰਗੇ ਥਾਂ ਵਿਆਹ ਕੇ ਤਾਂ ਮੈਂ ਕਹਿੰਦੀ ਤਰ ਗਈ, ਹੁਣ ਆਪ ਹੀ ਔਖੀ ਹੋਈ ਚੱਲ।
ਮੇਰੇ ਮੂਹਰੇ ਬਾਹਲਾ ਬੋਲਦੀ ਹੈਗੀ, ਮੂਹਰੇ ਬਾਹਲਾ ਬੋਲਦੀ ਹੈ, ਮੈਂ ਦੱਸ ਇਹਦਾ ਕੀ ਕਰਾਂ?
ਮੰਮੀ, ਇਹ ਤਾਂ ਛਿੱਤਰ ਭਾਲਦੀ ਆ ਭਾਈ, ਇਹ ਤਾਂ ਐਂ ਕਹਿੰਦੀ ਵੀ ਮੇਰੇ ਬਹਿੰਦੀ ਉੱਠਦੀ ਤੇ ਲਾਇਆ ਕਰੋ, ਜਾਣ ਤਾਂ ਹੁਣ ਇਹਨੂੰ ਦੇਣਾ ਹੀ ਨਹੀਂ। ਬੋਲ ਬੋਲ ਕੇ ਤਾਂ ਬਹੁਤ ਸਿਰ ਪਕਾਈ ਕਰ ਲਈ ਇਹਦੇ, ਲਾਇਆ ਕਰ ਛਿੱਤਰ, ਕੋਈ ਨਹੀਂ ਰੋਕਦਾ ਇੱਥੇ ਤੈਨੂੰ।
ਕੋਈ ਨੀ, ਇਹਨੂੰ ਹੁਣ ਜਾਣ ਦਾ ਨਾਂ ਲੈਣ ਦੇ, ਹੁਣ ਇਹਦੀਆਂ ਖੁੱਚਾਂ ਮੈਂ ਤੋੜੂੰ ਇਹਦੀਆਂ।
ਆਹ ਫੋਨ ਜਾਣਾ ਇਹਦਾ ਨਾਲੇ ਆਪਦੇ ਕੋਲੇ ਰੱਖ, ਲੋੜ ਨਹੀਂ ਹੈਗੀ ਇਹਨੂੰ ਫੋਨ ਦੇਣ ਦੀ।
ਲੈ ਫੜਾ ਇੱਥੇ ਰੱਖ।
ਜੇ ਉਹਨਾਂ ਦਾ ਫੋਨ ਆਇਆ ਨਾ ਚੱਕ ਕੇ ਕਹਿ ਦੀ ਕਿ ਭਾਈ ਉਹ ਕਹਿੰਦੀ ਮੈਂ ਨਹੀਂ ਜਾਂਦੀ ਜੁੰਦੀ।
ਠੀਕ ਆ, ਬਸ ਮੈਂ ਕਹੀ ਦੂੰ ਹੁਣ।
ਹੁਣ ਲੈ ਮੂੰਹ ਚੱਕ ਕੇ ਬਾਹਰ ਪਤਾ ਨਹੀਂ ਕਿੱਧਰ ਭਾਗੀ, ਲੈ ਬੱਠਲ ਜਿਹਾ ਚੱਕ ਕੇ ਪਤਾ ਨਹੀਂ ਕੀ ਕਰਦੀ ਐ।
ਹੁਣ ਉੱਥੇ ਉਹ ਉਹਨਾਂ ਦੇ ਗਈ ਹੋਣੀ ਹੈਗੀ ਤੇਰੀ ਦੂਜੀ ਚਾਚੀ ਕੇ ਘਰੇ ਚੁਗਲੀਆਂ ਕਰਨ।
ਮੰਮੀ, ਮੈਂ ਦੇਖ ਕੇ ਆਉਣੀ ਆ।
ਜਾਂ ਦੇਖ ਕੇ ਆ। ਚੁਗਲੀਆਂ ਤੋਂ ਸਿਵਾਏ ਇਹਨੂੰ ਕੁਛ ਆਉਂਦਾ ਨਹੀਂ ਹੋਰ। ਕਦੇ ਉਸ ਚਾਚੀ ਤਾਈ ਕੋਲੇ ਖੜ ਗਈ, ਕਦੇ ਉਹ ਭਰਜਾਈ ਕੋਲੇ ਖੜ ਗਈ। ਕਿੰਨੇ ਨੇ ਮੇਰੇ ਬਦਲੇ ਲੈਤੇ ਹੈਗੇ।